ਆ ਆਓ ਭੋਡੀ ਕਣਕ, ਜਿਹੜੀ ਕਸੀਰਾਂ ਦੇ ਬਿਨਾਂ ਕਣਕ ਆ। ਕਿਤੇ ਕਿਤੇ ਸਾਡੇ ਕੋਲ ਕੋਈ ਸਿੱਟਾ ਕਿਸੇ ਹੋਰ ਕਣਕ ਦਾ ਰਲਿਆ ਹੋਇਆ ਸੀ। ਆ ਇੱਕ ਦੋ ਵੱਟਾਂ ਤੋਂ ਇੰਨੇ ਸਿੱਟੇ ਨਿਕਲ ਆਏ ਤੇ ਇਹਨਾਂ ਨੂੰ ਸਾਫ਼ ਕਰਨਾ ਹੋਣੀ ਜ਼ਰੂਰੀ ਆ। ਹੁਣ ਆਹ ਦੇਖੋ ਨਾ, ਜਾੜਾ ਇਕੱਠਾ ਹੀ ਆ ਗਿਆ, ਜਾਣੀ ਕਿ ਇਹਦੇ ਵਿੱਚ ਕੀ ਆ, ਇਹਦੇ ਵਿੱਚ ਭੋਡੀ ਕਣਕ ਦਾ ਵੀ ਇੱਕ ਹੈਗਾ ਆ ਤੇ ਦੂਸਰੀ ਦਾ ਵੀ ਆ, ਪਰ ਇਹ ਕੀ ਸੀ ਕਿ ਕਿਤੇ ਦੋ ਬੀ ਇਕੱਠੇ ਲੱਗ ਗਏ, ਹਨਾ। ਲਓ ਜੀ, ਭਾ ਨੇ ਕਰ ਲਈ ਆ ਸ਼ੁਰੂ। ਬਹੁਤ ਤੰਦਰੁਸਤ ਤੇ ਬਹੁਤ ਸਿਹਤਮੰਦ ਦਾਣੇ ਨੇ। ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਕੀ ਹਾਲ ਆ ਜੀ? ਠੀਕ ਠਾਕ ਹੋ ਸਾਰੇ? ਤੇ ਭੋਡੀ ਕਣਕ ਜਿਹੜੀ ਪਿਛਲੇ ਦਿਨੀ ਤੁਹਾਨੂੰ ਦਿਖਾਲਦੇ ਸੀਗੇ, ਉਹ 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 ਆਪਾਂ ਅੱਜ ਵੱਢ ਦੇਣੀ ਆ। ਤੇ ਜਦੋਂ ਵੱਢਣ ਲੱਗੇ ਆ ਤੇ ਸਾਡੇ ਕੋਲ ਕੁਛ ਕੁਛ ਦਾਣੇ ਵਿੱਚ ਉਹਦੇ ਕਿਸੇ ਹੋਰ ਕਣਕ ਦੇ ਮਿਕਸ ਸੀਗੇ। ਹੁਣ ਅਸੀਂ ਉਹਨਾਂ ਨੂੰ ਸਾਫ਼ ਕਰਨ ਲੱਗੇ ਆ, ਕਿਉਂਕਿ ਕਣਕ ਵੱਢਣੀ ਆ, ਇਹਦਾ ਬੀਜ ਤਿਆਰ ਕਰਨਾ ਆ ਤੇ ਅੱਗੋਂ ਇਹਦੇ ਵਿੱਚ ਕਣਕ ਹੋਰ ਨਾ ਰਲ ਜਾਵੇ, ਤੇ ਫਿਰ ਇਸ ਕਰਕੇ ਅਸੀਂ ਹੁਣੇ ਹੀ ਉਹਦੀ ਸਫਾਈ ਕਰ ਰਹੇ ਆ। ਸੋ ਉਹ ਕਿੱਦਾਂ ਕਰ ਰਹੇ ਜਾਂ ਕਿਹਦੀ ਕੀ ਦਿੱਕਤ ਆ, ਤੁਹਾਨੂੰ ਹੁਣੇ ਦਿਖਾਲਦੇ ਆ ਆਪਾਂ। ਲਓ ਜੀ, ਆਹ ਆ ਉਹ ਭੋਡੀ ਕਣਕ, ਜਿਹੜੀ ਕਸੀਰਾਂ ਦੇ ਬਿਨਾਂ ਕਣਕ ਆ। ਤੇ ਇਹਦੇ ਵਿੱਚ ਕੀ ਸੀਗਾ, ਕਿਤੇ ਕਿਤੇ ਸਾਡੇ ਕੋਲ ਕੋਈ ਸਿੱਟਾ ਕਿਸੇ ਹੋਰ ਕਣਕ ਦਾ ਰਲਿਆ ਹੋਇਆ ਸੀਗਾ। ਅਸੀਂ ਉਹਨੂੰ ਸਾਨੂੰ ਫਰੋਲਣਾ ਪੈਣਾ ਆ। ਆਹ ਦੇਖਿਓ ਇਸ ਤਰ੍ਹਾਂ ਨਾਲ, ਆਹ ਦਿਖਾਇਓ ਭਾਜੀ ਮਾੜਾ ਜਿਹਾ। ਆਹ ਦੇਖੋ, ਆਹ ਇੱਕ ਦੋ ਵੱਟਾਂ ਤੋਂ ਇੰਨੇ ਸਿੱਟੇ ਨਿਕਲ ਆਏ ਤੇ ਇਹਨਾਂ ਨੂੰ ਸਾਫ਼ ਕਰਨਾ ਹੋਣੀ ਜ਼ਰੂਰੀ ਆ, ਕਿਉਂਕਿ ਜੇ ਆਪਾਂ ਹੁਣ ਐਦਾਂ ਖੜੀ ਕਣਕ ਤੇ ਇਹਨਾਂ ਨੂੰ ਦੇਖ ਕੇ ਸਾਫ਼ ਕਰ ਦੇਵਾਂਗੇ, ਕੱਢ ਦੇਵਾਂਗੇ, ਤੇ ਫਿਰ ਹੀ ਇਹ ਕੰਮ ਪੋਸੀਬਲ ਹੈਗਾ ਆ। ਜੇ ਅਸੀਂ ਨਾ ਕਰ ਸਕੇ ਤਾਂ ਫਿਰ ਇਹ ਰਲ ਜਾਣੀ ਆ ਵਿੱਚ। ਤੇ ਹੈਗਾ ਵੀ ਇਹ ਕਿ ਸਾਨੂੰ ਨਾ ਇੱਦਾਂ ਆਹ ਦੇਖੋ, ਆਹ ਜੜ੍ਹਾਂ ਤੋਂ ਕੱਢਣਾ ਪੈ ਰਿਹਾ ਬੂਟਾ ਇਸ ਤਰ੍ਹਾਂ। ਇਹ ਸਾਡਾ ਪੰਮਾ ਭਾ ਆ ਵਿਚਾਰਾ ਲੱਗਾ ਹੋਇਆ ਆ ਇਹ। ਤੇ ਕੱਢਣਾ ਇਸ ਲਈ ਜ਼ਰੂਰੀ ਜੜ੍ਹਾਂ ਤੋਂ, ਕਿਉਂਕਿ ਜੇ ਅਸੀਂ ਹੁਣ ਇਹਨੂੰ ਨਾ ਇੱਦਾਂ ਕੱਢਿਆ ਤਾਂ ਫਿਰ ਆਹ ਦੇਖ ਲਓ ਆਹ ਕਿੰਨੇ ਦਾਣੇ ਹੋ ਜਾਣਗੇ, ਤੇ ਅਗਲੀ ਵਾਰ ਨੂੰ ਜਿਸ ਬੰਦੇ ਨੇ ਸਾਡੇ ਤੋਂ ਸੀਡ ਲੈਣਾ ਆ, ਉਹ ਬੰਦੇ ਨੂੰ ਇਹ ਸੀਡ ਰਲਿਆ ਹੋਇਆ ਮਿਲੂਗਾ। ਸਾਡੇ ਸਤਿਕਾਰਯੋਗ ਸਰਦਾਰ ਬਲਵੀਰ ਸਿੰਘ ਜੜੀਆ ਜੀ, ਜੜੀਆ ਸੀਡ ਫਾਰਮ ਵਾਲੇ ਕਹਿੰਦੇ ਹੁੰਦੇ ਆ, ਗੋਲਡੀ ਸੀਡ ਤਿਆਰ ਕਰਨਾ ਇੱਕ ਤਪੱਸਿਆ ਕਰਨ ਬਰਾਬਰ ਆ। ਹੁਣ ਸਮਝ ਆਉਂਦਾ ਤਪੱਸਿਆ ਕਿਉਂ ਕਹਿੰਦੇ ਨੇ। ਤੇ ਆਹ ਦੋ ਵੱਟਾਂ ਦੇ ਉੱਤੋਂ ਕਿੰਨਾ ਸਾਰਾ ਜਿਹੜਾ ਰਲਿਆ ਹੋਇਆ ਸੀਡ ਆ ਉਹ ਅਸੀਂ ਕੱਢਿਆ ਆ। ਤੇ ਇਹ ਹਜੇ ਦੋ ਵੱਟਾਂ ਨੇ, ਹਜੇ ਅੱਗੇ ਕਣਕ ਉਹ ਦੇਖ ਲਓ ਕਿੰਨੀ ਪਈ ਆ, ਜਿਹੜੀ ਕਿ ਆ ਬਾਗ ਦੇ ਵਿੱਚ ਲੱਗੀ ਹੋਈ ਸੀ। ਪਰ ਇਹਦੇ ਵਿੱਚ ਨਾ ਸਾਨੂੰ ਫਾਇਦਾ ਕੀ ਹੋਇਆ ਆ ਇੱਦਾਂ ਸਫਾਈ ਕਰਨ ਦਾ, ਇਸ ਤਰ੍ਹਾਂ ਨਾਲ ਅਸੀਂ ਵੱਟਾਂ ਤੇ ਲਾਈ ਹੋਈ ਸੀ ਕਣਕ, ਆ ਦੇਖ ਸਕਦੇ ਆ, ਵੱਟ ਬਣਾ ਕੇ ਤੇ ਵੱਟ ਦੇ ਦੋਹੀਂ ਪਾਸੀ ਦੋਹੀਂ ਪਾਸੀ ਅਸੀਂ ਇੱਕ ਇੱਕ ਦਾਣਾ ਲਾਇਆ ਹੋਇਆ ਸੀ। ਉਹਦੇ ਨਾਲ ਕੀ ਹੋਇਆ, ਸਾਨੂੰ ਫਾਇਦਾ ਹੋ ਗਿਆ ਕਿ ਇਸ ਤਰ੍ਹਾਂ ਵੱਟਾਂ ਦੇ ਵਿੱਚ ਫਿਰਨਾ ਵੀ ਸੌਖਾ ਆ। ਦੂਸਰਾ ਇਹ ਆ ਕਿ ਇਹਨਾਂ ਨੂੰ ਕੱਢਣਾ ਬਹੁਤ ਸੌਖਾ ਆ ਇੱਕ ਇੱਕ ਦਾਣੇ ਨੂੰ, ਹਨਾ ਜੀ। ਤੇ ਉਹ ਦੇਖੋ ਪੰਮਾ ਭਾ ਹੁਣ ਅੱਗੇ ਚਲਾ ਗਿਆ, ਇਹ ਦੇਖਦੇ ਆ ਕਿੱਥੇ ਗਿਆ। ਤੇ ਆਹ ਦੇਖੀਏ ਵੀ ਕਿੰਨਾ ਤੁਸੀਂ ਕਹਿਣਾ ਕਿ ਤੁਸੀਂ ਸੋਚੋਗੇ ਵੀ ਯਾਰ ਇਹ ਕਿਹੜੇ ਟੇਢੇ ਕੰਮਾਂ 'ਚ ਪਏ ਆ, ਪਰ ਬੀਜ ਜਿਹੜਾ ਤਿਆਰ ਹੁੰਦਾ ਆ ਨਾ ਜੀ, ਉਹ ਬੀਜ ਇਦਾਂ ਹੀ ਤਿਆਰ ਹੁੰਦਾ ਆ ਇਸ ਤਰ੍ਹਾਂ ਨਾਲ। ਆਹ ਦੇਖੋ ਜੀ, ਜਿੱਦਾਂ ਮੈਂ ਦਿਖਾ ਲਿਆਉਂਦਾ ਭਾਜੀ, ਇੱਕ ਮਿੰਟ ਰੁਕਿਓ ਭਾਜੀ। ਇਹ ਆਹ ਦੇਖਿਓ, ਆਹ ਹੁਣ ਭੋਡੀ ਕਣਕ ਨਹੀਂ ਗੀ, ਇਹਦਾ ਹੁਣ ਬੂਟਾ ਸਾਨੂੰ ਕੱਢਣਾ ਪਊਗਾ। ਇਹ ਆਹ ਬਣਦਾ ਉਹ ਬੂਟਾ, ਮੇਰਾ ਖਿਆਲ ਇਹ ਦੋ ਹੀ ਸਿੱਟੇ ਆ ਭਾਜੀ। ਆਹ ਦੇਖਿਓ, ਆਹ ਦੇਖੋ ਜੀ, ਆਹ ਅਸੀਂ ਆਹ ਫੜੋ ਭਾਜੀ, ਆਹ ਅਸੀਂ ਕੱਢ ਦਿੱਤਾ ਹਨਾ। ਹੁਣ ਆਹ ਦੇਖਿਓ, ਆਹ ਵਾਲਾ ਆ ਜੀ ਸਿੱਟਾ ਇੱਕ, ਆਹ ਕੱਢਿਓ ਭਾਜੀ, ਆਹ ਕੱਢਿਓ। ਹਾਂ, ਜਿਹੜੇ ਦੋ ਆ ਸਿੱਟੇ, ਹਾਂਜੀ ਕੱਢ ਲਓ ਭਾਜੀ, ਖਿੱਚ ਹੀ ਲਓ। ਆਹ ਦੇਖੋ, ਹੁਣ ਤੁਸੀਂ ਦੇਖੋ ਵੀ ਇਸ ਤਰ੍ਹਾਂ ਨਾਲ ਜਿੱਦਾਂ ਕਹਿੰਦੇ ਹੁੰਦੇ ਵੀ ਫਰੋਲਣੀ ਪੈਣੀ ਆ ਸਾਨੂੰ ਸਾਰੀ ਖੜੀ ਕਣਕ। ਜੇ ਅਸੀਂ ਇਹਨੂੰ ਵੱਢ ਦਿੰਨੇ ਆ, ਸਾਰੀ ਨੂੰ ਇਕੱਠੀ ਨੂੰ ਵੱਢ ਦਿੰਨੇ ਆ, ਫਿਰ ਫਰੋਲਣ ਦੀ ਕੋਸ਼ਿਸ਼ ਕਰਦੇ ਆ ਤਾਂ ਫਿਰ ਔਖਾ ਹੋ ਜਾਣਾ ਕੰਮ, ਕਿਉਂਕਿ ਫਿਰ ਸਾਡੇ ਤੋਂ ਇਹ ਫਰੋਲੀ ਨਹੀਂ ਜਾਣੀ ਤੇ ਫਿਰ ਕੰਮ ਖਰਾਬ ਹੋਊਗਾ ਤੇ ਸੀਡ ਜਿਹੜਾ ਹੁੰਦਾ ਆ ਉਹ 'ਚ ਰਲਾ ਪੈ ਜਾਣਾ ਆ। ਠੀਕ ਆ ਜੀ। ਹਾਂਜੀ, ਆਹ ਹੈਗੇ ਸਿੱਟੇ ਭਾਜੀ, ਆਹ ਲਓ, ਲਓ ਜੀ, ਆਹ ਆ ਜੀ ਤਰੀਕਾ ਇੱਕ। ਜੇ ਹੁਣ ਆਪਾਂ ਸ਼ੁੱਧ ਸੀਡ ਦੇਣਾ ਆ ਨਾ ਕਿਸੇ ਨੂੰ, ਤਾਂ ਪਹਿਲੀ ਗੱਲ ਆ ਇਹਨੂੰ ਇਸ ਤਰੀਕੇ ਨਾਲ ਸਾਨੂੰ ਉਹਨੂੰ ਸ਼ੁੱਧ ਰੱਖਣਾ ਪੈਣਾ, ਹਨਾ। ਤੇ ਕੋਈ ਦਵਾਈ ਨਹੀਂ ਪਾਈ, ਔਰਗੈਨਿਕ ਤਰੀਕੇ ਨਾਲ ਇਹ ਬੀਜ ਤਿਆਰ ਕੀਤਾ ਆ। ਤੇ ਦੋਸਤ ਕਈ ਸਾਡੇ ਤੋਂ ਮੰਗ ਵੀ ਰਹੇ ਸੀ, ਉਮੀਦ ਕਰਦੇ ਆ ਅਗਲੇ ਸਾਲ ਤੱਕ ਆਪਾਂ ਇਹਨੂੰ ਹੋਰ ਵਧਾ ਦਿਆਂਗੇ। ਪਸ਼ੂਆਂ ਦਾ ਚਾਰਾ ਬਹੁਤ ਟੌਪ ਦਾ ਸੀ ਇਹ, ਮੰਨਿਆ ਗਿਆ। ਪੰਮਾ ਭਾ ਕੱਢੀ ਜਾਂਦਾ ਹਜੇ ਸਿੱਟੇ ਹੋਏ, ਐਵੇਂ ਕਹੀਏ ਮੈਨੂੰ ਤਾਂ ਨਹੀਂ ਇੰਨੇ ਲੱਭੇ ਸੀ। ਤੇ ਪਸ਼ੂਆਂ ਦਾ ਚਾਰਾ ਇਹ ਬਹੁਤ ਹੀ ਵਧੀਆ ਮੰਨੀ ਗਈ ਆ ਕਣਕ। ਠੀਕ ਆ ਜੀ। ਆਹ ਦੇਖੋ ਹੁਣ ਇਹ ਬੀ ਦੇ ਵਿੱਚ ਰਲਾ ਸੀ, ਬੀ ਦੇ ਵਿੱਚ ਰਲਿਆ ਹੋਇਆ ਸੀ। ਆਹ ਦੇਖੋ ਇੱਕ ਬੀ ਇੱਥੇ ਲਾਇਆ ਸੀ, ਆਹ ਜਾੜਾ ਵੱਜ ਗਿਆ ਤੇ ਉਹ ਇਹ ਭੋਡੀ ਕਣਕ ਨਾਲੋਂ ਡਿਫਰੈਂਟ ਆ। ਹੁਣ ਇਹ ਸਾਨੂੰ ਸਾਰਾ ਹੀ ਇਸ ਤਰੀਕੇ ਨਾਲ ਕੱਢਣਾ ਪਊਗਾ। ਆ ਲਓ ਭਾਜੀ, ਠੀਕ ਆ ਜੀ, ਕਿਉਂਕਿ ਆ ਲਓ ਜੀ, ਜੇ ਆਪਾਂ ਮਸ਼ੀਨ ਨਾਲ ਵੱਢਦੇ ਹਾਂ, ਮਸ਼ੀਨ ਨਾਲ ਵੱਢ ਕੇ ਅੱਗੇ ਵੱਧਦੇ ਹਾਂ, ਤੇ ਮਸ਼ੀਨ ਦੀ ਇੱਕ ਦਿੱਕਤ ਇਹ ਆ ਵੀਰੋ ਵੀ ਆਪਾਂ ਨੂੰ ਪਤਾ ਆ ਕਿ ਉਹਦੇ ਵਿੱਚ ਮਸ਼ੀਨ 'ਚ ਕੁਛ ਦਾਣੇ ਪਹਿਲਾਂ ਹੀ ਹੁੰਦੇ ਆ। ਜਿੱਥੇ ਪਹਿਲਾਂ ਵਾਢੀ ਕੀਤੀ ਹੁੰਦੀ ਆ ਮਸ਼ੀਨ ਨੇ, ਉੱਥੋਂ ਫਿਰ ਦਾਣੇ ਰਲ ਜਾਂਦੇ ਆ। ਤੇ ਐਦਾਂ ਬਸ ਇੱਦਾਂ ਤੁਰੇ ਜਾਣਾ, ਇੱਕ ਇੱਕ ਦਾਣਾ ਕੱਢ ਕੇ ਇੱਕ ਇੱਕ ਸਿੱਟਾ ਫਰੋਲਣਾ ਪੈਣਾ। ਇਹੀ ਇਹੀ ਇਹਦੀ ਤਪੱਸਿਆ ਆ ਜੀ ਜਿਹੜੀ ਮਤਲਬ ਆਪਾਂ ਨੂੰ ਕਰਨੀ ਪੈਂਦੀ ਆ। ਤਕਰੀਬਨ ਅੱਧਾ ਘੰਟਾ ਹੋ ਗਿਆ, ਹਜੇ ਅਸੀਂ ਤੱਕ ਇਹੀ ਵੱਟਾਂ ਦੋ ਤਿੰਨ ਫਰੋਲੀਆਂ ਆ। ਕਿੰਨਾ ਕੁ ਇਹ ਮਿਹਨਤ ਵਾਲਾ ਕੰਮ ਆ। ਤੋ ਸੀਡ ਤਿਆਰ ਕਰਨਾ ਸਰ ਐਦਾਂ ਸਾਨੂੰ ਕਰਨਾ ਪੈਂਦਾ, ਜਿੱਥੋਂ ਅਸੀਂ ਕਿੱਲੋ ਖੰਡ ਸੀਡ ਲੈ ਕੇ ਆਏ ਆ। ਤੇ ਇਹਨੂੰ ਅਸੀਂ ਟਰਾਇਲ ਕਿਉਂ ਕਿਹਾ? ਅਸੀਂ ਟਰਾਇਲ ਐਸ ਵਜ੍ਹਾ ਕਰਕੇ ਕਹਿੰਦੇ ਆ ਕਿਉਂਕਿ ਸਾਨੂੰ ਪਤਾ ਆ ਵੀ ਇਹਦੇ ਤੇ ਸਾਡੀ ਮਿਹਨਤ ਆਉਣੀ ਆ। ਇਹ ਨਹੀਂ ਕਿ ਕਿਸੇ ਨੇ ਸਾਨੂੰ ਸੀਡ ਦੇ ਦਿੱਤਾ। ਹਲੋ, ਹੁਣ ਤੁਸੀਂ ਕਹੋਗੇ ਇਹ ਵੀ ਵਾਢੀ ਲੱਗੇ ਆ ਕਰਨ, ਹੈਂ। ਹਲੋ ਜੀ, ਇਹ ਵੀ ਵਾਢੀ ਲੱਗੇ ਆ ਕਰਨ, ਪਰ ਇੱਕ ਇੱਕ ਸਾਨੂੰ ਆਹ ਦੇਖੋ, ਆ ਲਓ ਜੀ, ਆ ਡਿਫਰੈਂਟ ਹੋ ਗਿਆ ਨਾ। ਆ ਦੇਖੋ, ਆਹ ਆਹ ਵਾਲਾ ਬੂਟਾ ਇਹ ਸਾਨੂੰ ਕੱਢਣਾ ਪਊਗਾ ਜੀ, ਹਨਾ। ਤੇ ਆਹ ਲਓ ਜੀ, ਆਹ ਬੂਟਾ ਫੜ ਲਓ ਜੀ। ਜੌਂ ਦੀ ਕੋਈ ਸਮੱਸਿਆ ਨਹੀਂ ਜੇ ਜੌਂ ਰਲਿਆ ਹੋਵੇ, ਪਰ ਕੋਈ ਹੋਰ ਕਣਕ ਦਾ ਰਲਿਆ ਹੋਣਾ ਉਹ ਸਮੱਸਿਆ ਵਾਲੀ ਗੱਲ ਹੁੰਦੀ ਆ। ਤੇ ਉਹ ਫਿਰ ਅੱਗੋਂ ਤੋਂ ਅੱਗੋਂ ਨਾ ਮਿਕਸ ਹੋਈ ਜਾਂਦਾ ਆ, ਫਿਰ ਉਹ ਬਰੀਡ ਮਤਲਬ ਇੱਕ ਤਾਂ ਕ੍ਰੋਸ ਬਰੀਡਿੰਗ ਜੀ ਹੋਣ ਵਾਲੀ ਗੱਲ ਹੋ ਜਾਂਦੀ ਆ, ਦੂਸਰੀ ਦਿੱਕਤ ਇਹ ਆ ਜਾਂਦੀ ਆ ਵੀ ਇਹ ਜਿਹੜੀਆਂ ਕਣਕਾਂ ਆ ਇਹ ਤਾਂ ਮਿਕਸ ਹੋਈ ਜਾਣੀਆਂ। ਤੇ ਲਓ ਜੀ, ਤੇ ਇਸੇ ਕੰਮ ਦੇ ਉੱਤੇ ਜਿਹੜਾ ਉਹ ਖਰਚਾ ਆ ਜਾਂਦਾ, ਲੇਬਰ ਚੜ੍ਹ ਜਾਂਦੀ ਆ, ਹਨਾ। ਇਹ ਤੇ ਨਹੀਂ ਨਾ ਹੋ ਸਕਦਾ ਕਿ ਆਪਾਂ ਕਿਸੇ ਨੂੰ ਸੀਡ ਦਈਏ ਤੇ ਸੀਡ ਉਹਨੂੰ ਦੇ ਦਈਏ ਮਿਕਸ। ਲਓ ਜੀ, ਆਹ ਆ ਮਿਹਨਤਾਂ, ਐਦਾਂ ਗੱਲਾਂ ਬਣਦੀਆਂ। ਤੇ ਇਹ ਹੈ ਆਪਣੀ ਕਿਸਮ ਦੀ ਵੱਖਰੀ ਵਾਢੀ, ਠੀਕ ਹੈ, ਇਹ ਹੈ ਆਪਣੀ ਕਿਸਮ ਦੀ ਵੱਖਰੀ ਤਰ੍ਹਾਂ ਦੀ ਵਾਢੀ, ਹਨਾ। ਤੇ ਜੇ ਮਸ਼ੀਨਾਂ ਕਰਦੇ ਆ ਤੇ ਮਸ਼ੀਨ ਦੇ ਵਿੱਚ ਮੈਂ ਪਹਿਲਾਂ ਹੀ ਦੱਸਿਆ ਜਿੱਦਾਂ ਵੀ ਪਹਿਲਾਂ ਵੀ ਦਾਣੇ ਕੁਛ ਹੁੰਦੇ ਨੇ ਤੇ ਉਹਦੇ ਵਿੱਚ ਪਤਾ ਹੀ ਨਹੀਂ ਲੱਗਣਾ। ਇਹ ਸਾਨੂੰ ਹੱਥ ਨਾਲ ਹੀ ਕੱਟਣੀ ਪੈਣੀ ਆ, ਬਹੁਤ ਮਿਹਨਤ ਆਊਗੀ ਇਹਦੇ ਤੇ, ਤੇ ਫਿਰ ਜਾ ਕੇ ਇੱਕ ਸੀਡ ਤਿਆਰ ਹੋਏਗਾ। ਉੱਚੀ ਨੀਵੀਂ ਕਿਤੋਂ ਤੁਹਾਨੂੰ ਲੱਗੇਗਾ ਕਿ ਛੋਟੀ ਰਹਿ ਗਈ ਆ, ਕਿਤੋਂ ਤੁਹਾਨੂੰ ਵੱਡੀ ਲੱਗੇਗੀ। ਇਹੀ ਇਹਦਾ ਸਬੂਤ ਹੈ ਕਿ ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ, ਕੋਈ ਕੁਛ ਨਹੀਂ ਇਹਨੂੰ ਕੀਤਾ ਹੋਇਆ, ਇਹਨੇ ਮੰਗਿਆ ਹੀ ਕੱਖ ਨਹੀਂ। ਠੀਕ ਹੈ ਜੀ, ਬਹੁਤ ਜ਼ਿਆਦਾ ਇਹਨੂੰ ਕੋਈ ਪਾਣੀ ਪੂਣੀ ਕੁਛ ਕੁਛ ਨਹੀਂ ਲੱਗਾ। ਉਹ ਹੁੰਦੇ ਹੁੰਦੇ ਅਸੀਂ ਇੱਧਰ ਆ ਗਏ। ਇੱਧਰ ਤਕਰੀਬਨ ਆ ਜਿਹੜੀ ਕਣਕ ਆ, ਸੇਮ ਕਣਕ ਲੱਗੀ ਹੋਈ ਆ। ਤੋ ਇਹਦੇ ਵਿੱਚ ਉਮੀਦ ਆ ਕਿ ਇਹਦੇ ਵਿੱਚੋਂ ਵੀ ਕਾਫੀ ਜਿਹੜੇ ਨਿਕਲਿਆ ਹੋਊ, ਪਰ ਇਹਦੇ ਵਿੱਚ ਇਹ ਆ, ਇਹ ਤਿੰਨ ਕੁ ਵੱਟਾਂ ਹੀ ਨੇ। ਤੋ ਇਹ ਥੋੜ੍ਹਾ ਜਿਹਾ ਉੱਧਰ ਨਾਲੋਂ ਈਜ਼ੀ ਕੰਮ ਲੱਗਦਾ ਆ, ਦੇਖਦੇ ਹਾਂ ਬਾਕੀ। ਪਰ ਆਹ ਜਿਹੜੀ ਚੀਜ਼ ਹੈ ਨਾ, ਜਿਹੜਾ ਲੋਕ ਪੁੱਛ ਲੈਂਦੇ ਨੇ, ਤੇ ਹੁਣ ਵੀ ਕਿਸੇ ਨੇ ਮੈਸੇਜ ਕਰਿਆ ਕਿ ਯਾਰ ਸੋਨਾ ਮੋਤੀ ਕਣਕ ਜਿਹੜੀ ਮਹਿੰਗੀ ਹੈ ਜਾਂ ਉਹ ਹੈ, ਤੋ ਸੀਡ ਹੈ ਸਰ, ਸੀਡ ਤੁਸੀਂ ਦੋ ਕਿੱਲੋ, ਤਿੰਨ ਕਿੱਲੋ, ਚਾਰ ਕਿੱਲੋ ਲੈ ਕੇ ਆਪ ਦਾ ਬੀਜ ਸਕਦੇ ਆ। ਅਸੀਂ ਕਿੱਲੋ ਤੋਂ ਡਿਵੈਲਪ ਕਰਿਆ ਆਹ ਸਾਰਾ, ਇੱਕ ਕਿੱਲੋ ਵੀ ਸ਼ਾਇਦ ਸੀਡ ਨਹੀਂ ਸੀ ਜਿਹੜਾ ਤੁਸੀਂ ਲੱਗਿਆ ਦੇਖ ਰਹੇ ਆ। ਤੇ ਆਹ ਜਿਹੜੀ ਉਸ ਦਿਨ ਮੈਂ ਤੁਹਾਨੂੰ ਕਣਕ ਦਿਖਾ ਲਈ ਸੀ, ਇਹ ਡਿਫਰੈਂਟ ਕਣਕ ਆ, ਹਨਾ। ਇਹਨੂੰ ਹੁਣ ਇੱਦਾਂ ਵੱਢ ਕੇ ਇਹਨੂੰ ਵੱਖਰੀ ਰੱਖਣਾ ਆ, ਇਹ ਇਹਦੇ ਵਿੱਚ ਰਲਣ ਨਹੀਂ ਆਪਾਂ ਦੇ ਸਕਦੇ। ਜੇ ਇਹਦੇ ਵਿੱਚ ਰਲ ਜਾਂਦੀ ਆ ਤਾਂ ਫੇਰ ਤੇ ਰਲਾ ਪੈ ਗਿਆ। ਸੋ ਹਵਾ ਵੀ ਚੱਲ ਰਹੀ ਆ ਕਾਫੀ ਆ, ਤੇ ਖੈਰ ਬਾਕੀ ਚੱਲਣ ਦਿਓ ਹੁਣ ਕੰਮ ਨੂੰ, ਦੇਖਦੇ ਹਾਂ ਕਿੱਦਾਂ ਆ। ਤੇ ਕੱਢ ਲਈਏ ਬਾਕੀ ਦੇ ਦਾਣੇ ਜਿਹੜੇ ਹੈਗੇ ਆ, ਉਹ ਕੱਢ ਹੀ ਲਏ ਜਾਣ ਤਾਂ ਚੰਗਾ। ਭਾਜੀ ਕੱਢੀ ਜਾਂਦੇ ਨੇ। ਲਓ ਜੀ ਭਾਜੀ, ਉਹ ਉਹ ਹੈਗੀ ਆ। ਕਈ ਵਾਰ ਇਹਨਾਂ ਦੀ ਨਿਗਾਹ ਤੋਂ ਵੀ ਕੁਛ ਬਚ ਜਾਂਦਾ ਆ ਦਾਣਾ, ਕਈ ਵਾਰੀ ਸਾਡੇ ਤੋਂ ਵੀ ਭੁਲੇਖਾ ਲੱਗ ਜਾਂਦਾ ਆ। ਤਾਂ ਤੁਸੀਂ ਇਹ ਦੇਖੋ ਵੀ ਇਸ ਤਰ੍ਹਾਂ ਨਾਲ ਇੱਕ ਕੰਮ ਇਹ ਚੱਲਦਾ, ਤੇ ਹਜੇ ਵੀ ਲੋਕ ਇਹ ਸੋਚਣ ਵੀ ਸ਼ਾਇਦ ਇਹ ਕੰਮ ਇੰਨਾ ਈਜ਼ੀ ਆ, ਤਾਂ ਫਿਰ ਤੇ ਯਾਰ ਕੰਮ ਬੜਾ ਔਖਾ। ਤੇ ਬਾਕੀ ਜਿਹੜੀ ਤੁਸੀਂ ਇੱਥੇ ਦੇਖ ਰਹੇ ਆ, ਥੱਲੇ ਆਹ ਸਫਾਈ ਦੇਖ ਰਹੇ ਆ, ਇਹਦੇ ਵਿੱਚ ਬਾਥੂ ਤੇ ਹੋਰ ਘਾਹ ਵਗੈਰਾ ਬਹੁਤ ਸੀਗਾ, ਉਹ ਭਾਜੀ ਹੁਣਾਂ ਨੇ ਹੱਥੀਂ ਕੱਢਿਆ। ਕਈ ਵਾਰੀ ਇਹਨੂੰ ਗੋਡੀ ਕਰਨੀ ਪਈ ਆ। ਤੋ ਜੇ ਤਾਂ ਦੇਖੋ ਆਪਾਂ ਬਿਨਾਂ ਜ਼ਹਿਰਾਂ ਦੇ ਕੋਈ ਚੀਜ਼ ਖਾਣੀ ਆ, ਆਪਾਂ ਕੋਈ ਚੀਜ਼ ਚਾਹੁੰਦੇ ਆ ਵੀ ਸਾਨੂੰ ਸ਼ੁੱਧ ਮਿਲ ਜਾਏ, ਫਿਰ ਕਿਤੇ ਨਾ ਕਿਤੇ ਆਪਾਂ ਨੂੰ ਕੰਪਰੋਮਾਈਜ਼ ਕਰਨੇ ਪੈਂਦੇ ਆ। ਬਾਕੀ ਇਹ ਬਾਥੂ ਵਗੈਰਾ ਜਾਂ ਇਹ ਜੋ ਵੀ ਚੀਜ਼ਾਂ ਨੇ, ਇਹ ਤੁਹਾਡੀਆਂ ਦੁਸ਼ਮਣ ਨਹੀਂ ਹੈਗੀਆਂ। ਜੇ ਕਿਤੇ ਫਸਲ 'ਚ ਹੋ ਵੀ ਜਾਂਦੀਆਂ ਤੇ ਇਹਦਾ ਫਾਇਦਾ ਹੀ ਆ ਜਾਣੀ ਕਿ ਆਪਾਂ ਨੂੰ, ਹਨਾ। ਤੇ ਬਾਥੂ ਤੁਸੀਂ ਖਾ ਸਕਦੇ ਆ। ਸੋ ਆਹ ਦੇਖ ਲਓ, ਆਹ ਇੱਕ ਇੱਕ ਕਿਤੇ ਭਾਜੀ ਕੋਲੋਂ ਜਿਹੜਾ ਹੈ ਉਹ ਰਹਿ ਜਾਂਦਾ, ਤੇ ਅਸੀਂ ਵੀ ਨਾਲ ਲੱਗੇ ਹੋਏ ਹਾਂ। ਪੰਮਾ ਭਾਜੀ ਦੀਆਂ ਡਿਊਟੀਆਂ ਦੇ ਵਿੱਚੋਂ ਇੱਕ ਆ ਕਿ ਇਹ ਸਾਰਾ ਕੰਮ ਦੇਖਣਾ। ਤੇ ਹੁਣ ਅਸੀਂ ਅੱਗੇ ਵੱਧਦੇ ਜਾਂਦੇ ਹਾਂ। ਤਕਰੀਬਨ ਇੱਧਰੋਂ ਸਾਨੂੰ ਲੱਗਦਾ ਕਿ ਸਫਾਈ ਹੋ ਗਈ ਆ, ਤੇ ਕੋਈ ਕੋਈ ਸਾਨੂੰ ਲੱਭ ਰਿਹਾ ਆ ਦਾਣਾ। ਸਾਨੂੰ ਸ਼ੱਕ ਸੀਗਾ ਮੈਨੂੰ ਵੈਸੇ ਕਿ ਇੱਧਰਲੇ ਪਾਸੇ ਥੋੜ੍ਹਾ ਰਲਾ ਜ਼ਿਆਦਾ ਹੋਣਾ ਆ, ਹਨਾ ਭਾਜੀ, ਪਰ ਇੱਧਰ ਘੱਟ ਆ ਸਗੋਂ, ਇੱਧਰ ਹੈ ਨੀ ਗਾ। ਮੈਨੂੰ ਉੱਧਰ ਸ਼ੱਕ ਸੀ ਕਿ ਉੱਧਰ ਘੱਟ ਆ ਤੇ ਇੱਧਰ ਮੈਨੂੰ ਲੱਗਦਾ ਸੀ ਜ਼ਿਆਦਾ ਆ, ਪਰ ਇੱਧਰ ਬਚਾ ਰਿਹਾ ਆ। ਤੇ ਆਹ ਦੇਖੋ ਇੱਦਾਂ ਆਹ ਜਾੜਾ ਆ ਨਾ, ਆਹ ਜਾੜੇ ਦਾ ਜਾੜਾ ਇੱਦਾਂ ਆ ਗਿਆ, ਇਹਨੂੰ ਸਾਨੂੰ ਜਾੜਾ ਹੀ ਖਿੱਚਣਾ ਪਊਗਾ। ਆ ਲਓ ਭਾਜੀ, ਇੱਕ ਇੱਕ ਮੁੱਠ ਲਿਆ ਕੇ ਬੀਜ, ਪਾਈਆ ਪਾਈਆ ਲਿਆ ਕੇ ਬੀਜ ਤੇ ਇੱਦਾਂ ਬਣਾਏ ਜਾਂਦੇ ਆ ਜੀ, ਉਹ ਵਧਾਏ ਜਾਂਦੇ ਆ।
ਕਿਤੇ ਨੀਵੀਂ ਰਹਿ ਗਈ ਆ ਦੇਖੋ ਕਣਕ, ਕਿਤੇ ਉਹ ਭਰਮੀ ਤੁਹਾਨੂੰ ਲੱਗਦੀ ਆ, ਤੇ ਇੱਥੋਂ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਕਿ ਅਸੀਂ ਕੋਈ ਇਹਨੂੰ ਖਾਦ ਵੀ ਨਹੀਂ ਪਾਈ ਹੋਈ। ਠੀਕ ਆ ਜੀ। ਤੋ ਅਗਲੇ ਸਾਲ ਇਹਨੂੰ ਪਸ਼ੂਆਂ ਲਈ ਵੀ ਬੀਜਣ ਜਾ ਰਹੇ ਹਾਂ, ਪਸ਼ੂਆਂ ਦੇ ਚਾਰੇ ਦੇ ਤੌਰ ਤੇ ਹਰੀ ਵੱਢ ਕੇ ਪਾਵਾਂਗੇ। ਤੇ ਐਤਕੀ ਬਸ ਇਹਨੂੰ ਇਸ ਤਰ੍ਹਾਂ ਸਾਫ਼ ਕਰਨਾ, ਐਤਕੀ ਖਾ ਕੇ ਵੀ ਦੇਖ ਲਾਂਗੇ, ਥੋੜ੍ਹੀ ਜਿਹੀ ਟੇਸਟ ਕਰਾਂਗੇ ਕਿ ਕੀ ਬਣਿਆ। ਲਓ ਜੀ, ਭਾ ਨੇ ਕਰ ਲਈ ਆ ਸ਼ੁਰੂ ਵੱਢਣੀ। ਲਓ ਜੀ, ਹਾਂ ਇਸ ਤਰ੍ਹਾਂ ਸਾਫ਼ ਕਰਨੀ ਪੈ ਰਹੀ ਹੈ। ਲਓ ਜੀ ਸੱਜਣੋ, ਆਹ ਆਈ ਆ ਕਣਕ। ਆਪਾਂ ਤੁਹਾਨੂੰ ਦਿਖਾ ਲੈਣੇ ਸੀ ਇਹਦੇ ਦਾਣੇ। ਦਾਣੇ ਤੁਸੀਂ ਇਹਦੇ ਦੇਖ ਸਕਦੇ ਆ, ਬਹੁਤ ਤੰਦਰੁਸਤ ਤੇ ਬਹੁਤ ਸਿਹਤਮੰਦ ਦਾਣੇ ਨੇ। ਤੇ ਕਮਾਲ ਹੋਈ ਪਈ ਹੈ ਯਾਰ, ਕਿੱਡੇ ਵੱਡੇ ਦਾਣੇ ਆ ਤੇ ਕਿੰਨੇ ਸੋਹਣੇ ਦਾਣੇ ਆ। ਆਹ ਦੇਖੋ, ਲੰਬੇ ਲੰਬੇ ਦਾਣੇ ਆ ਨਾ ਇਸ ਕਣਕ ਦੇ। ਮਿਹਨਤ ਕੀਤੀ ਲੱਗਦਾ ਆ ਵੀ ਸਾਰੀ ਵਾਰ ਆ ਗਈ ਆ। ਮੰਨ ਲਓ ਵੀ ਕੁਛ ਦਾਣੇ ਤੁਹਾਨੂੰ ਲੱਗਦੇ ਆ ਮਾੜੇ ਆ, ਉਹ ਫਿਰ ਤੁਹਾਨੂੰ ਫਰੋਲਣੇ ਹੀ ਇਸ ਤਰ੍ਹਾਂ ਪੈਂਦੇ ਨੇ। ਵੀ ਮੰਨ ਲਓ ਤੁਹਾਨੂੰ ਲੱਗਦਾ ਕਿ ਆਹ ਦਾਣਾ ਥੋੜ੍ਹਾ ਜਿਹਾ ਸਿਹਤਮੰਦ ਨਹੀਂ ਹੈ ਜਾਂ ਇਹਦੇ 'ਚ ਕੋਈ ਪ੍ਰੋਬਲਮ ਹੈ, ਇਹਨੂੰ ਤੁਹਾਨੂੰ ਕੱਢਣਾ ਪਊਗਾ। ਇਹ ਇੱਕ ਤਰ੍ਹਾਂ ਨਾਲ ਜਿੱਦਾਂ ਸਾਡੀਆਂ ਬੀਬੀਆਂ ਦਾਲ ਚੁਗਦੀਆਂ ਨੇ, ਜਦੋਂ ਆਪਾਂ ਦਾਲ ਬਣਾਉਂਦੇ ਹਾਂ, ਦਾਲ ਚੁਗੀ ਜਾਂਦੀ ਹੈ ਜਦੋਂ, ਅਤੇ ਇੱਦਾਂ ਹੀ ਇਹ ਸੀਡਸ ਨੂੰ ਇੱਕ ਤਰ੍ਹਾਂ ਦੇਖਣ ਦੀ ਗੱਲ ਹੁੰਦੀ ਆ। ਕਿਉਂਕਿ ਜੇ ਤੁਸੀਂ ਦਵਾਈਆਂ ਨਹੀਂ ਲਾਉਣੀਆਂ, ਜੇ ਤੁਸੀਂ ਕੋਈ ਇਹਨੂੰ ਖਾਦਾਂ ਨਹੀਂ ਪਾਈਆਂ ਹੈਗੀਆਂ, ਕੁਛ ਨਹੀਂ ਕੀਤਾ, ਤਾਂ ਫਿਰ ਤੁਹਾਨੂੰ ਇਹ ਕਰਨਾ ਪਊਗਾ। ਤਕਰੀਬਨ ਸਾਰੇ ਦਾਣੇ ਬਹੁਤ ਸਾਫ਼ ਆ, ਸਾਫ਼ ਦਾਣੇ ਅਤੇ ਸਾਫ਼ ਕਣਕ ਆ, ਲੰਬੇ ਦਾਣੇ ਨੇ। ਅਤੇ ਬਾਕੀ ਵੀ ਤਕਰੀਬਨ ਇਸੇ ਤਰ੍ਹਾਂ ਦੀ ਕਣਕ ਆਊਗੀ। ਅਤੇ ਸੋ ਸੀਡ ਆ ਜੀ, ਇਹ ਤਿਆਰ ਆ ਆਪਣਾ, ਅਤੇ ਅਗਲੇ ਸਾਲ ਇਹਨੂੰ ਹੋਰ ਵਧਾ ਦਿਆਂਗੇ ਅਤੇ ਫਿਰ ਆਪਾਂ ਤੁਹਾਨੂੰ ਦੇਣ ਦੇ ਲਈ ਤਿਆਰ ਹਾਂ ਜੀ। ਜਿੰਨਾ ਮਰਜ਼ੀ ਸੀਡ ਲੈ ਲਿਓ ਜੀ।